ਇੱਕ ਵਾਰੀ ਇੱਕ ਰਾਜੇ ਨੇ ਸਭਾ ਲਾਈ ਹੋਈ ਸੀ। ਰਾਜੇ ਨੇ ਇੱਕ ਸਵਾਲ ਕੀਤਾ ਵੀ ਤੁਸੀਂ ਮੈਨੂੰ ਐਂ ਦੱਸੋ ਵੀ ਉਹ ਕਿਹੜੀ ਦਲਦਲ ਹੈ ਜਿਹਦੇ ਵਿੱਚ ਇੱਕ ਵਾਰੀ ਇਨਸਾਨ ਫਸ ਜਾਂਦਾ ਹੈ, ਮੁੜ ਕੇ ਨਿਕਲ ਨਹੀਂ ਸਕਦਾ। ਉੱਥੇ ਬਹੁਤ ਵੱਡੇ ਵੱਡੇ ਵਿਦਵਾਨ ਬੈਠੇ ਸੀ, ਇਹ ਰਾਜ ਪੰਡਤ ਵੀ ਬੈਠਾ ਸੀ। ਰਾਜ ਪੰਡਤ ਤੋਂ ਪੁੱਛਿਆ ਗਿਆ ਤਾਂ ਰਾਜ ਪੰਡਤ ਨੂੰ ਉਸ ਸਵਾਲ ਦਾ ਉੱਤਰ ਨਹੀਂ ਆਇਆ ਤੇ ਰਾਜਾ ਗੁੱਸੇ ਹੋ ਕੇ ਕਹਿਣ ਲੱਗਿਆ, ਕਹਿੰਦਾ ਮੈਂ ਤੈਨੂੰ ਐਡੀ ਵੱਡੀ ਤਨਖਾਹ ਦਿੰਨਾ ਤੇ ਤੈਨੂੰ ਇਹ ਛੋਟੀ ਜਿਹੀ ਗੱਲ ਦਾ ਜਵਾਬ ਨਹੀਂ ਆ ਰਿਹਾ, ਇਸ ਕਰਕੇ ਮੈਂ ਤੈਨੂੰ ਤਿੰਨ ਦਿਨ ਦਾ ਸਮਾਂ ਦਿੰਨਾ, ਜੇ ਤੈਂ ਇਹ ਸਵਾਲ ਦਾ ਜਵਾਬ ਨਾ ਦਿੱਤਾ ਤਾਂ ਮੈਂ ਤੈਨੂੰ ਜੇਲ੍ਹ ਦੇ ਵਿੱਚ ਬੰਦ ਕਰ ਦੂੰ, ਨਹੀਂ ਤੂੰ ਇਹ ਸਵਾਲ ਦਾ ਉੱਤਰ ਦੇ। ਤਾਂ ਪੰਡਤ ਸੋਚਣ ਲੱਗਿਆ ਤੇ ਘਰੇ ਆ ਗਿਆ। ਪਰ ਪੰਡਤ ਨੂੰ ਸਵਾਲ ਦਾ ਜਵਾਬ ਨਾ ਆਇਆ ਤੇ ਪੰਡਤ ਨੇ ਸੋਚਿਆ ਵੀ ਕਿਉਂ ਨਾ ਆਪਾਂ ਇਹ ਪਿੰਡ ਛੱਡ ਕੇ ਕਿਸੇ ਹੋਰ ਪਿੰਡ ਚਲੇ ਜਾਈਏ। ਤਾਂ ਪੰਡਤ ਉੱਥੋਂ ਤੁਰ ਪਿਆ ਤੇ ਰਾਹ ਦੇ ਵਿੱਚ ਥੱਕਿਆ ਹਾਰਿਆ ਇੱਕ ਦਰਖਤ ਦੇ ਥੱਲੇ ਬਹਿ ਗਿਆ। ਤਾਂ ਉੱਥੇ ਇੱਕ ਆਜੜੀ ਆਇਆ ਤੇ ਆਜੜੀ ਪੰਡਤ ਨੂੰ ਕਹਿਣ ਲੱਗਿਆ, ਹੋਰ ਪੰਡਤ ਜੀ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਪੰਡਤ ਜੀ ਕਹਿਣ ਲੱਗੇ, ਤੂੰ ਆਪਦੇ ਕੰਮ ਕਰ ਭਾਈ, ਮੈਂ ਤੈਥੋਂ ਕੀ ਲੈਣਾ। ਤਾਂ ਆਜੜੀ ਫੇਰ ਕਹਿਣ ਲੱਗਿਆ, ਨਹੀਂ ਪੰਡਤ ਜੀ, ਸ਼ਾਇਦ ਮੈਂ ਤੁਹਾਡੇ ਕੋਈ ਕੰਮ ਆ ਜਾਵਾਂ, ਤੁਸੀਂ ਮੈਨੂੰ ਦੱਸੋ। ਤਾਂ ਪੰਡਤ ਕਹਿਣ ਲੱਗਿਆ, ਤੂੰ ਮੈਨੂੰ ਇੱਕ ਸਵਾਲ ਦਾ ਉੱਤਰ ਦੇ। ਤਾਂ ਆਜੜੀ ਕਹਿਣ ਲੱਗਿਆ, ਦੱਸੋ ਕਿਹੜਾ ਸਵਾਲ ਹੈ? ਤਾਂ ਪੰਡਤ ਕਹਿਣ ਲੱਗਿਆ ਵੀ ਉਹ ਕਿਹੜੀ ਦਲਦਲ ਹੈ ਜਿਹਦੇ ਵਿੱਚ ਇੱਕ ਵਾਰੀ ਇਨਸਾਨ ਫਸ ਜਾਂਦਾ ਹੈ, ਮੁੜ ਕੇ ਨਿਕਲ ਨਹੀਂ ਸਕਦਾ। ਤਾਂ ਉਹ ਆਜੜੀ ਕਹਿਣ ਲੱਗਿਆ, ਪੰਡਤ ਜੀ, ਮੈਂ ਬਹੁਤ ਨੀਚ ਜਾਤ ਦਾ ਬੰਦਾ, ਬਹੁਤ ਗਰੀਬ ਬੰਦਾ, ਮੈਂ ਇਹ ਸਵਾਲਾਂ ਦਾ ਜਵਾਬ ਕਿੱਥੋਂ ਦੇ ਸਕਦਾ, ਪਰ ਮੈਂ ਤੁਹਾਡੀ ਸਹਾਇਤਾ ਜ਼ਰੂਰ ਕਰ ਸਕਦਾ। ਮੈਨੂੰ ਬਹੁਤ ਚਿਰ ਪਹਿਲਾਂ ਇੱਕ ਸੰਤ ਮਿਲਿਆ ਸੀ, ਉਹਨੇ ਮੈਨੂੰ ਇੱਕ ਪਾਰਸ ਦੀ ਬੱਟੀ ਦਿੱਤੀ ਸੀ ਤੇ ਉਹ ਪਾਰਸ ਦੀ ਬੱਟੀ ਨਾਲ ਤੁਸੀਂ ਕਿੰਨਾ ਮਰਜ਼ੀ ਸੋਨਾ ਬਣਾ ਸਕਦੇ ਹੋ ਤੇ ਬਹੁਤ ਅਮੀਰ ਹੋ ਜਾਓਗੇ। ਤੁਸੀਂ ਉਹ ਪਾਰਸ ਦੀ ਬੱਟੀ ਮੈਥੋਂ ਲੈ ਲਓ। ਤਾਂ ਪੰਡਤ ਨੇ ਜਦੋਂ ਇੰਨੀ ਇਹ ਗੱਲ ਸੁਣੀ ਤਾਂ ਪੰਡਤ ਬਹੁਤ ਖੁਸ਼ ਹੋਇਆ ਤੇ ਪੰਡਤ ਕਹਿਣ ਲੱਗਿਆ, ਲਿਆ ਫੜਾ ਪਾਰਸ ਦੀ ਬੱਟੀ। ਉਹ ਆਜੜੀ ਕਹਿਣ ਲੱਗਿਆ, ਮੈਂ ਐਦਾਂ ਤਾਂ ਨਹੀਂ ਤੁਹਾਨੂੰ ਦੇ ਸਕਦਾ ਉਹ ਪਾਰਸ ਦੇ ਪਾਰਸ ਦੀ ਬੱਟੀ, ਮੇਰੇ ਮਨ ਦੀ ਤਮੰਨਾ ਹੈ ਕਿ ਮੈਂ ਉਹ ਬੱਟੀ ਉਸ ਨੂੰ ਦਿਉ ਜਿਹੜਾ ਮੈਨੂੰ ਗੁਰੂ ਮੰਨੂਗਾ, ਨਹੀਂ ਮੈਂ ਇਹ ਬੱਟੀ ਨਹੀਂ ਦੇਣੀ। ਤਾਂ ਪੰਡਤ ਸੋਚਾਂ ਵਿੱਚ ਪੈਣ ਲੱਗਿਆ ਤੇ ਕਹਿਣ ਲੱਗਿਆ, ਤੂੰ ਛੋਟੀ ਜਾਤ ਦਾ ਬੰਦਾ ਤੇ ਮੈਂ ਤੈਨੂੰ ਕਿਵੇਂ ਗੁਰੂ ਮੰਨ ਲਾਂ? ਤਾਂ ਉਹ ਆਜੜੀ ਕਹਿਣ ਲੱਗਿਆ, ਤੁਹਾਡੀ ਮਰਜ਼ੀ, ਤੁਸੀਂ ਆਪਦਾ ਕੰਮ ਕਰੋ ਤੇ ਮੈਂ ਆਪਦਾ ਕੰਮ ਕਰਦਾ। ਤਾਂ ਪੰਡਤ ਨੇ ਆਲੇ ਦੁਆਲੇ ਦੇਖਿਆ ਤੇ ਕਹਿਣ ਲੱਗਿਆ ਵੀ ਇੱਥੇ ਕਿਹੜਾ ਕੋਈ ਦੇਖਦਾ, ਆਪਾਂ ਇਹਨੂੰ ਦੋ ਮਿੰਟ ਗੁਰੂ ਮੰਨ ਲੈਂਦੇ ਹਾਂ ਤੇ ਇਹ ਤੋਂ ਪਾਰਸ ਦੀ ਵੱਟੀ ਲੈ ਲੈਂਦੇ। ਤਾਂ ਪੰਡਤ ਕਹਿਣ ਲੱਗਿਆ, ਲਿਆ ਫੜਾ, ਮੈਂ ਤੈਨੂੰ ਗੁਰੂ ਮੰਨ ਲੈਣਾ। ਤਾਂ ਆਜੜੀ ਫੇਰ ਕਹਿਣ ਲੱਗਿਆ, ਏਦਾਂ ਥੋੜੀ ਗੁਰੂ ਮੰਨਿਆ ਜਾਂਦਾ, ਮੈਂ ਇੱਕ ਬੱਕਰੀ ਦਾ ਦੁੱਧ ਗਲਾਸ ਦੇ ਵਿੱਚ ਚੋ ਕੇ ਲਿਆਊਂ, ਪਹਿਲਾਂ ਮੈਂ ਪੀਊਂ, ਫੇਰ ਤੂੰ ਪੀ, ਫੇਰ ਮੈਂ ਤੈਨੂੰ ਆਪਦਾ ਚੇਲਾ ਮੰਨੂਗਾ, ਫੇਰ ਮੈਂ ਤੁਸੀਂ ਮੈਨੂੰ ਗੁਰੂ ਮੰਨਿਓ, ਫੇਰ ਮੈਂ ਤੁਹਾਨੂੰ ਪਾਰਸ ਦੀ ਵੱਟੀ ਦੇਊਂਗਾ। ਤਾਂ ਪੰਡਤ ਫੇਰ ਹਰਖ ਕੇ ਕਹਿਣ ਲੱਗਿਆ, ਤੂੰ ਯਾਰ ਛੋਟੀ ਜਾਤ ਦਾ ਬੰਦਾ, ਇੱਕ ਛੋਟਾ ਜਿਹਾ ਗਰੀਬ, ਮੈਂ ਰਾਜ ਪੰਡਤ, ਉਹ ਰਾਜੇ ਲਵੇ ਐਡਾ ਵੱਡਾ ਵਿਦਵਾਨ ਪੰਡਤ ਕਹਾਉਣਾ, ਮੈਂ ਤੇਰਾ ਜੂਠਾ ਕਿਵੇਂ ਪੀ ਲਾਂ? ਤਾਂ ਫਿਰ ਆਜੜੀ ਕਹਿਣ ਲੱਗਿਆ, ਪੰਡਤ ਜੀ ਤੁਹਾਡੀ ਮਰਜ਼ੀ, ਤੁਸੀਂ ਆਪਦੇ ਰਾਹ ਤੇ ਮੈਂ ਆਪਦੇ ਰਾਹ। ਤੇ ਫਿਰ ਪੰਡਤ ਸੋਚਣ ਲੱਗਿਆ ਤੇ ਕਹਿਣ ਲੱਗਿਆ, ਇੱਥੇ ਕਿਹੜਾ ਕੋਈ ਦੇਖਦਾ, ਆਪਾਂ ਇਹਦਾ ਜੂਠਾ ਦੁੱਧ ਪੀ ਲੈਂਦੇ ਹਾਂ ਤੇ ਜੇ ਕੋਈ ਗਲਤੀ ਹੋਈ ਤਾਂ ਆਪਾਂ ਮੰਦਰ ਦੇ ਵਿੱਚ ਜਾ ਕੇ ਭੁੱਲ ਬਖਸ਼ਾ ਲਾਂਗੇ ਤੇ ਆਪਾਂ ਲਵੇ ਪਾਰਸ ਦੀ ਵੱਟੀ ਆ ਜੂਗੀ, ਤਾਂ ਆਪਾਂ ਇਹਨੂੰ ਗੁਰੂ ਮੰਨ ਲੈਂਦੇ ਹਾਂ। ਤਾਂ ਪੰਡਤ ਕਹਿਣ ਲੱਗਿਆ, ਠੀਕ ਹੈ, ਮੈਂ ਤੈਨੂੰ ਗੁਰੂ ਮੰਨਦਾ ਤੇ ਮੈਂ ਦੁੱਧ ਪੀ ਲੂੰਗਾ ਜੂਠਾ, ਤੇ ਲਿਆ ਫੜਾ ਪਾਰਸ ਦੀ ਵੱਟੀ। ਤਾਂ ਉਹ ਆਜੜੀ ਫੇਰ ਕਹਿਣ ਲੱਗਿਆ ਕਹਿਣ ਲੱਗਿਆ ਪੰਡਤ ਜੀ, ਤੇ ਇਹ ਮੈਂ ਤਾਂ ਹੀ ਤੈਨੂੰ ਇੱਕ ਉਦਾਹਰਨ ਦਿੱਤੀ ਸੀ ਕਿਉਂਕਿ ਮੈਂ ਤੈਨੂੰ ਦੇਖਦਾ ਸੀ ਵੀ ਤੇਰੇ ਮਨ ਦੇ ਵਿੱਚ ਕਿੰਨਾ ਕੁ ਲਾਲਚ ਹੈ, ਕਿੰਨਾ ਕੁ ਲੋਭ ਹੈ। ਮੇਰੇ ਨੂੰ ਕਿਹੜਾ ਕੋਈ ਸੰਤ ਮਿਲਿਆ, ਕਿਹੜੀ ਕੋਈ ਮੇਰੇ ਲਵੇ ਪਾਰਸ ਦੀ ਵੱਟੀ ਹੈ ਜਿਹੜਾ ਮੈਂ ਤੈਨੂੰ ਉਹ ਦੇ ਦਿਆਂ। ਇਹ ਤਾਂ ਇੱਕ ਸਮਝਾਉਣ ਦੀ ਗੱਲ ਸੀ ਵੀ ਉਹ ਉਹੀ ਦਲਦਲ ਹੈ ਜਿਹਦੇ ਵਿੱਚ ਇਨਸਾਨ ਇੱਕ ਵਾਰੀ ਫਸ ਜਾਂਦਾ ਹੈ, ਮੁੜ ਕੇ ਨਿਕਲ ਨਹੀਂ ਸਕਦਾ। ਲਾਲਚ ਤੇ ਲੋਭ ਦੇ ਵਿੱਚ ਬੰਦਾ ਫਸ ਕੇ ਸਾਰੀ ਜ਼ਿੰਦਗੀ ਆਪਦੀ ਗਵਾ ਦਿੰਦਾ ਹੈ, ਪਰ ਇਹਦੇ ਵਿੱਚੋਂ ਨਿਕਲਿਆ ਨਹੀਂ ਜਾਂਦਾ। ਇਸ ਕਰਕੇ ਇਹ ਸਵਾਲ ਦਾ ਜਵਾਬ ਇਹੀ ਹੈ ਪੰਡਤ ਜੀ, ਹੋਰ ਕੋਈ ਮੇਰੇ ਲਵੇ ਕੋਈ ਪਾਰਸ ਦੀ ਵੱਟੀ ਨਹੀਂ ਸੀ। ਤਾਂ ਜਦੋਂ ਪੰਡਤ ਨੇ ਇੰਨੀ ਗੱਲ ਸੁਣੀ, ਉਹਦੀਆਂ ਅੱਖਾਂ ਖੁੱਲ੍ਹ ਗਈਆਂ। ਦੋਸਤੋ, ਇਹ ਲਾਲਚ ਅਤੇ ਲੋਭ ਇੱਕ ਇਹੋ ਜਿਹੀ ਦਲਦਲ ਹੈ, ਜਦੋਂ ਇਨਸਾਨ ਇੱਕ ਵਾਰੀ ਇਹਦੇ ਵਿੱਚ ਫਸ ਜਾਂਦਾ ਹੈ, ਮੁੜ ਕੇ ਨਿਕਲ ਨਹੀਂ ਸਕਦਾ।